ਕੀ ਹੈ ਕਿ ਅਸੀਂ ਪ੍ਰਸ਼ਾਸਨ ਨੂੰ 30 ਤਰੀਕ ਦਾ ਟਾਈਮ ਦਿੱਤਾ ਸੀ ਵੀ ਜਿਹੜੇ ਵਿੱਚ ਸ਼ਹਿਰ ਦੇ ਵਿੱਚ ਜਿਹੜੇ ਬਿਨਾ ਵੈਰੀਫਿਕੇਸ਼ਨ ਤੋਂ ਪਰਵਾਸੀ ਰਹਿ ਰਹੇ ਆ ਅਸੀਂ ਉਹਨਾਂ ਨੂੰ ਟਾਈਮ ਦਿੱਤਾ ਸੀ ਵੀ 30 ਤਰੀਕ ਤੱਕ ਸਾਨੂੰ ਉਹਨਾਂ ਦੀ ਸਨਖਤ ਚਾਹੀਦੀ ਆ ਉਹਨਾਂ ਦੀ ਵੈਰੀਫਿਕੇਸ਼ਨ ਚਾਹੀਦੀ ਆ ਉਹਨਾਂ ਦਾ ਟਾਈਮ ਜਿਹੜਾ ਉਹ ਖਤਮ ਹੋ ਚੁੱਕਿਆ ਤੇ ਹੁਣ ਅਸੀਂ 30 ਤਰੀਕ ਤੋਂ ਬਾਅਦ ਸਾਡਾ ਅਗਲਾ ਮੁੱਦਾ ਜਿਹੜਾ ਸਟੱਪ ਹੋਏਗਾ ਵੀ ਅਸੀਂ ਜਾ ਕੇ ਐਸਐਸਪੀ ਦਫ਼ਤਰ ਦੇ ਬਾਹਰ ਥਾਲੀਆਂ ਤੇ ਤਾਲੀਆਂ ਨਾਲ ਉਹਨਾਂ ਨੂੰ ਜਗਾਵਾਂਗੇ ਕਿ ਜਿਹੜੇ ਵੈਰੀਫਿਕੇਸ਼ਨ ਜਿਹਨਾਂ ਦੀ ਨਹੀਂ ਹੋਈ ਜਾਂ ਤੇ ਉਹਨਾਂ ਦੇ ਪਰਚੇ ਕੱਟੇ ਜਾਣ ਤੇ ਜਾਂ ਉਹਨਾਂ ਦੀ ਵੈਰੀਫਿਕੇਸ਼ਨ ਖੁੱਲ ਕੇ ਕੀਤੀ ਜਾਏ ਜਿਨ੍ਹਾਂ ਦੀ ਵੈਰੀਫਿਕੇਸ਼ਨ ਹੋ ਵੀ ਚੁੱਕੀ ਆ ਉਹਨਾਂ ਦੇ ਆਧਾਰ ਕਾਰਡ ਡੁਪਲੀਕੇਟ ਨੇ ਜਾਂ ओरिजिनल ਨੇ ਉਹ ਵੀ ਚੈੱਕ ਕੀਤੇ ਜਾਣ ਸ਼ਹਿਰ ਦੇ ਵਿੱਚ ਜਿੰਨੇ ਕਿਰਾਏ ਤੇ 1.5 ਲੱਖ ਕਿਰਾਇਆ ਲੈ ਕੇ ਅਸੀਂ ਅਸੀਂ ਹਜ਼ਾਰ ਕਿਰਾਏ ਤੇ ਦੁਕਾਨਾਂ ਲਈਆਂ ਨੇ ਉਹਨਾਂ ਦਾ ਵੀ ਥੋੜਾ ਬੈਕਗ੍ਰਾਉਂਡ ਚੈੱਕ ਕੀਤੀ ਜਾਏ ਜੇ ਆਪਾਂ 1.5 ਲੱਖ ਰੁਪਈਆ ਜੇ ਕੋਈ ਦੁਕਾਨਦਾਰ ਕਿਰਾਇਆ ਦੇ ਰਿਹਾ ਤੇ ਉਹਦੇ ਵਿੱਚ 10 ਮੁਲਾਜ਼ਮ ਹੀ ਕੰਮ ਕਰ ਰਹੇ ਆ ਉਹਨਾਂ ਦਾ ਟੋਟਲ ਖਰਚਾ 1 ਮਹੀਨੇ ਦਾ 3 ਲੱਖ ਰੁਪਈਆ ਸਾਲ ਦਾ 36 ਲੱਖ ਰੁਪਈਆ ਬੰਦਾ ਜੇ 36 ਲੱਖ ਇੱਕ ਦੁਕਾਨਦਾਰ ਕਿੱਥੋਂ ਕੱਢਦਾ ਇਹ ਬੜਾ ਸੋਚਣ ਦਾ ਗਹਿਰਾਈ ਨਾਲ ਸੋਚਣ ਦਾ ਹੈਗਾ ਜੀ ਮੁੱਦਾ ਇਹ ਸੋਚਣਾ ਚਾਹੀਦਾ ਇਹ ਪ੍ਰਸ਼ਾਸਨ ਨੂੰ ਚਾਹੀਦਾ ਪਤਾ ਕਰਨਾ ਚਾਹੀਦਾ ਕਿ ਇੰਨੇ ਪੈਸੇ ਇਹਨਾਂ ਨੂੰ ਕਿੱਥੋਂ ਆ ਰਹੇ ਆ ਸਾਡੇ ਸ਼ਹਿਰ ਦੇ ਵਿੱਚ ਇੰਨਾ ਕਾਰੋਬਾਰ ਨਹੀਂ ਹੈਗਾ ਜਿਹੜਾ ਕਿ ਇਹਨਾਂ 36 ਲੱਖ ਰੁਪਈਆ ਸਾਲ ਦਾ ਕਮਾ ਲੈਣ ਇਹ ਕੋਈ ਫੈਕਟਰੀ ਤੇ ਲਾਈ ਨਹੀਂ ਦੁਕਾਨਦਾਰ ਇੰਨੀ ਕਮਾਈ ਨਹੀਂ ਕਰ ਸਕਦਾ ਜਿਨ੍ਹਾਂ ਦੀ এডਡਿਟਨਕੇਸ਼ਨ ਨਹੀਂ ਹੋਈ ਉਹ ਕ੍ਰਿਮੀਨਲ ਵੀ ਹੋ ਸਕਦੇ ਆ ਬਿਲਕੁਲ ਜੀ ਬਿਲਕੁਲ ਇਹ ਬਾਰਡਰ ਏਰੀਆ ਬਿਲਕੁਲ ਬਾਰਡਰ ਪਾਕਿਸਤਾਨ ਦੇ ਨਾਲ ਸਾਡਾ ਗੁਰਦਾਸਪੁਰ ਏਰੀਆ ਪੈਂਦਾ ਸਾਨੂੰ ਨਹੀਂ ਪਤਾ ਉਹ ਗੁਰਦਾਸਪੁਰ ਦੇ ਵਿੱਚ ਕਿਸ ਮਕਸਦ ਲਈ ਆਏ ਆ ਉਹ ਬੰਗਲਾਦੇਸ਼ ਤੋਂ ਆਏ ਆ ਪਾਕਿਸਤਾਨ ਤੋਂ ਆਏ ਆ ਅਫਗਾਨਿਸਤਾਨ ਤੋਂ ਆਏ ਆ ਕਿਉਂਕਿ ਅੱਜ ਕੱਲ ਤੇ ਜਿਹੜਾ ਸੁਵਿਧਾ ਕੇਂਦਰ ਆ ਉੱਥੇ ਵਿੱਚ ਵੀ ਕੁਝ ਇਹੋ ਜਿਹੇ ਬੰਦੇ ਨੇ ਜਿਹੜੇ 5-500 ਰੁਪਇਆ ਦੇ ਕੇ ਹਜ਼ਾਰ-ਹਜ਼ਾਰ ਰੁਪਇਆ ਦੇ ਕੇ ਡੁਪਲੀਕੇਟ ਆਧਾਰ ਕਾਰਡ ਵੀ ਬਣਾ ਲੈਂਦੇ ਨੇ ਐਮਸੀ ਕੋ ਜਾ ਕੇ ਜੇ ਕੋਈ ਕਿਰਾਏ ਤੇ ਆਇਆ ਵਾ ਜੇ ਕਿਸ ਦਾ ਵਾਕਫ ਆ ਤੇ ਉਹਨੂੰ ਨਾਲ ਲੈ ਕੇ ਜਾ ਕੇ ਐਮਸੀ ਕੋ ਮੋਹਰ ਲਵਾ ਕੇ ਫਾਰਮ ਤੇ ਤੇ ਜਾ ਕੇ ਵੈਰੀਫਿਕੇਸ਼ਨ ਕਰਾ ਕੇ ਤੇ ਉਹ ਜਾ ਕੇ ਆਪਣਾ ਆਧਾਰ ਕਾਰਡ ਬਣਾ ਦੇ ਉਹ ਵੀ ਗਲਤ ਆ ਅਸੀਂ ਤੇ ਐਮਸੀ ਜਿਹੜੇ ਨਿਜਵਾੜਾ ਦੇ ਐਮਸੀ ਆ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਆਹ ਕੰਮ ਨਾ ਕਰੋ ਸਾਡੇ ਗਦਾਪੁਰ ਦੇ ਵਿੱਚ ਬਹੁਤ ਵੱਡਾ ਖਤਰਾ ਆ ਇਹਨਾਂ ਤੋਂ ਬਚਾਓ ਪਹਿਲੇ ਵੀ ਪੁਲਿਸ ਅੱਗੇ ਤੋਂ ਇੱਕ ਸਹੀ ਧੜਾ ਲਾਉਂਦਾ 플ਾਨ ਕੀਤਾ ਸੀ ਐਸਐਸਪੀ ਆਫਿਸ ਅੱਗੇ ਲੇਕਿਨ ਐਡਮਿਨਿਸਟ੍ਰੇਸ਼ਨ ਹਰ ਤਰੀਕੇ ਚ ਆ ਗਿਆ ਸੀ ਸੈਟੀਸਫਾਈਡ ਨਹੀਂ ਉਹਨਾਂ ਦੀ ਕਾਰਵਾਈ ਤੋਂ ਨੇ ਅਜੇ ਤੱਕ ਅਸੀਂ ਕੋਈ ਸੈਟੀਸਫਾਈ ਨਹੀਂ ਜੇ ਅਸੀਂ ਉਹਨਾਂ ਕੋਲ ਦੇਖਾਂਗੇ ਜੇ ਉਹਨਾਂ ਨੇ ਇੱਕ ਵੈਰੀਫਿਕੇਸ਼ਨ ਕਿੱਥੋਂ-ਕਿੱਥੋਂ ਦੀ ਕੀਤੀ ਆ ਤੇ ਕਿੰਨਾ ਕਿੰਨਾ ਦੀ ਕੀਤੀ ਆ ਹੁਣ ਜਿਨ੍ਹਾਂ ਦੀ ਵੈਰੀਫਿਕੇਸ਼ਨ ਨਹੀਂ ਹੋਈ ਅਸੀਂ ਉਹਨਾਂ ਦਾ ਰਿਕਾਰਡ ਬਣਾ ਲਿਆ ਵਾ ਅਸੀਂ ਉਹਨਾਂ ਨੇ ਮਾਲਕਾਂ ਦੇ ਨਾਮ ਲਿਖ ਲਏ ਆ ਅਸੀਂ ਉਹਨਾਂ ਮਾਲਕਾਂ ਦੇ ਪਰਚੇ ਕਰਾਵਾਂਗੇ ਜਿਨ੍ਹਾਂ ਨੇ ਅਜੇ ਤੱਕ ਵੈਰੀਫਿਕੇਸ਼ਨ ਨਹੀਂ ਕਰਾਈ ਇਹ ਇੱਕ ਘਰ ਵਿੱਚ 20 20 30 30 40 40 ਬੰਦੇ ਆ ਤੱਕ ਵੀ ਇੱਕ ਘਰ ਵਿੱਚ ਰਹਿ ਰਹੇ ਆ ਇੱਕ ਘਰ ਵਿੱਚ ਇਹਨਾਂ ਨੇ ਬੰਦੇ ਰਹਿ ਕੇ ਜੇ 40 ਬੰਦੇ ਜਾਂ 20 ਰਹਿ ਰਹੇ ਆ ਦੋਵਾਂ ਦੀ ਵੈਰੀਫਿਕੇਸ਼ਨ ਹੋ ਗਈ ਤੇ ਬਾਕੀ 18 ਦੀ ਵੈਰੀਫਿਕੇਸ਼ਨ ਕੌਣ ਲੱਗਦਾ ਕਿ ਉਹ ਕ੍ਰਿਮੀਨਲ ਹੋ ਸਕਦੇ ਆ ਬਿਲਕੁਲ ਜੀ ਬਿਲਕੁਲ ਜਿਹੜੇ ਥਾਣੇ ਨਹੀਂ ਪਹੁੰਚਦੇ ਉਹਨਾਂ ਨੂੰ ਕੋਈ ਡਰ ਹੋਏਗਾ ਤਾਂ ਹੀ ਉਹਨਾਂ ਨੇ ਵੈਰੀਫਿਕੇਸ਼ਨ ਨਹੀਂ ਕਰਾਈ। ਨੂਮਾਨ ਚੌਂਕ ਚ ਸਨਾਤਨ ਕ੍ਰਾਂਤੀ ਦੇ ਵੱਲ ਵੱਲੋ ਮੀਟਿੰਗ ਰੱਖੀ ਗਈ ਸੀ। ਸਾਡਾ ਮਤਲਬ ਇੱਕੋ ਸੀ ਕਿ ਅਸੀਂ ਇੱਕ ਪ੍ਰਸ਼ਾਸਨ ਅੱਗੇ ਮੰਗ ਕੀਤੀ ਸੀ ਕਿ ਜਿਹੜੇ ਪ੍ਰਵਾਸੀ ਬਾਹਰੋਂ ਆਏ ਨੇ ਉਹਨਾਂ ਦੀ ਪਛਾਣ ਕੀਤੀ ਜਾਵੇ। ਔਰ ਕੁਝ ਪੱਧਰ ਤੱਕ ਕਾਰਵਾਈ ਹੋਈ ਵੀ ਹੈਗੀ ਆ ਲੇਕਿਨ ਜਿਹੜੀ ਪਛਾਣ ਜਿਨ੍ਹਾਂ ਨੇ ਦਿੱਤੀ ਆ ਆਪਣੀ ਉਹ ਤਾਂ ਜੈਨੂਇਨ ਹੈ। ਪਰ ਜਿਨ੍ਹਾਂ ਦੀ ਪਛਾਣ ਨਹੀਂ ਹੋਈ ਕੁਝ ਬੰਦੇ ਆਪਾਂ ਤਸਕ ਕਿਤੇ ਨੇ ਉਹ ਬੰਦੇ ਅਪਰਾਧਿਕ ਸ਼ਬੀ ਦੇ ਲੱਗਦੇ ਨੇ ਜਿਹੜੇ ਆਪਣੀ ਪਛਾਣ ਨਹੀਂ ਦੇ ਰਹੇ ਤੇ ਪ੍ਰਸ਼ਾਸਨ ਨੂੰ ਅਸਾਂ 30 ਤਰੀਕ ਤੱਕ ਦਾ ਟਾਈਮ ਦਿੱਤਾ ਸੀ ਅੱਜ 2 ਤਰੀਕ ਨੂੰ ਇਸੇ ਕਾਰਨ ਮੀਟਿੰਗ ਰੱਖੀ ਆ ਅਗਰ ਪ੍ਰਸ਼ਾਸਨ ਨੇ ਉਹਨਾਂ ਤੇ ਕਿਸੇ ਤਰ੍ਹਾਂ ਦੀ ਵੀ ਕਾਰਵਾਈ ਨਹੀਂ ਕੀਤੀ ਜਾਂ ਉਹਨਾਂ ਦੀ ਪਛਾਣ ਨਹੀਂ ਮਤਲਬ ਕਿ ਸਾਡੇ ਸਾਹਮਣੇ ਪੇਸ਼ ਕੀਤੀ ਤਾਂ ਅਸੀਂ ਫਿਰ ਮੰਗ ਕਰਾਂਗੇ ਪ੍ਰਸ਼ਾਸਨ ਅੱਗੇ ਕਿ ਬਾਈ ਨੇਮ ਉਹਨਾਂ ਦੇ ਪਰਚੇ ਕਿਤੇ ਜਾਣ ਤੁਸੀਂ ਟੈਸਟ ਕਰ ਲਿਆ ਬੰਦੇ ਜਿਨ੍ਹਾਂ ਨੇ ਵੈਰੀਫਿਕੇਸ਼ਨ ਨਹੀਂ ਕਰੀ ਦੇਖੋ ਸਾਡੇ ਗਰੁੱਪ ਨੇ ਸਨਾਤਨ ਕ੍ਰਾਂਤੀ ਦਲ ਸ਼ਹਿਰ ਵਿੱਚ ਕਾਫੀ ਫੈਲ ਚੁੱਕਾ ਵਾ ਔਰ ਸਾਡੇ ਹਰ ਗਰੁੱਪ ਦੇ ਮੈਂਬਰਸ ਵੱਖ-ਵੱਖ ਏਰੀਆ 'ਚ ਜਿੱਥੇ ਰਹਿੰਦੇ ਨੇ ਆਪਾਂ ਹਰ ਕੇਸ ਨੇ ਕੋਈ 5-5 7-7 ਬੰਦੇ ਟੈਸਟ ਕੀਤੇ ਆ ਜਿਨ੍ਹਾਂ ਦੀ ਅਜੇ ਤੱਕ ਕੀ ਪਛਾਣ ਨਹੀਂ ਹੋ ਸਕੀ ਕੀ ਕਾਰਵਾਈ ਚਾਹੁੰਦੇ ਹੋ ਅਸੀਂ ਉਹਨਾਂ ਦੇ ਚਾਹੁੰਦੇ ਆ ਕਿ ਜਿਨ੍ਹਾਂ ਨੇ ਆਪਣੀ ਪਛਾਣ ਨਹੀਂ ਅਜੇ ਤੱਕ ਥਾਣੇ 'ਚ ਜਮ੍ਹਾਂ ਕਰਾਈ ਉਹਨਾਂ ਦੇ ਬਾਈ ਨੇਮ ਪਰਚੇ ਹੋਣੇ ਚਾਹੀਦੇ ਨੇ ਪ੍ਰਾਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ